ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਸ਼ੁਰੂਆਤ ਕਰਦੇ ਹਾਂ ਜੀ, ਤੀਹੇ ਕੁ ਪਹਿਰ ਦਾ ਟਾਈਮ ਹੈ ਤੇ ਮੇਰੀ ਧਰੀ ਹੋਈ ਹੈ ਚਾਹ। ਚਾਹ ਦੇ ਵਿੱਚ ਲੱਗੇ ਹਾਂ ਜੀ ਦੁੱਧ ਪਾਉਣ। ਉਬਾਲਾ ਤਾਂ ਆ ਗਿਆ ਚਾਹ ਨੂੰ, ਦੁੱਧ ਪਾਉਣਾ ਸੀਗਾ, ਦੁੱਧ ਪਾ ਦਈਏ। ਤੇ ਨਾਲੇ ਲਾਈ ਹੋਈ ਹੈ ਮੇਰੀ ਮਸ਼ੀਨ। ਲਾਈ ਤਾਂ ਕਾਫੀ ਟਾਈਮ ਦੀ ਹੋਈ ਹੈ, ਬਸ ਇੱਕ ਵਾਰ ਦੇ ਕੱਪੜੇ ਰਹਿ ਗਏ, ਧੋ ਕੇ ਪਾ ਦਾਂਗੇ। ਤੇ ਸਵੇਰੇ ਵੈਸੇ ਹੀ ਹੁਣ ਤੁਹਾਨੂੰ ਪਤਾ ਦਿਨ ਤਾਂ ਛੋਟੇ ਛੋਟੇ ਨੇ ਹਨਾ, ਕਿੰਨੇ ਛੋਟੇ ਛੋਟੇ ਹੋ ਗਏ। ਸਵੇਰ ਦਾ ਕੰਮ ਨਿਬੇੜ ਕੇ ਬਸ ਥੋੜਾ ਚਿਰ ਰੈਸਟ ਕਰਕੇ ਦੁਬਾਰਾ ਲੱਗ ਜਾਂਦੇ ਆ ਕੰਮ ਕਰਨ। ਸਵੇਰੇ ਸਾਜਰੇ ਉੱਠੇ ਹੁੰਦੇ ਆ, ਬਸ ਨੀਂਦ ਤਾਂ ਨਹੀਂ ਆਉਂਦੀ ਹੈਗੀ ਹੁਣ ਦੁਪਹਿਰੇ ਹਨਾ, ਤੇ ਬਸ ਵੈਸੇ ਹੀ ਢੂਹੀ ਸਿੱਧੀ ਕਰ ਲਈਦੀ ਆ ਬਹਿ ਕੇ, ਤੇ ਦੁਬਾਰਾ ਫੇਰ ਲੱਗ ਜਾਂਦੇ ਆ ਕੰਮ ਕਾਰ ਕਰਨ ਆਪਣੇ। ਤੇ ਬੱਚੇ ਹਾਲੇ ਸਕੂਲੋਂ ਨਹੀਂ ਆਏ ਹੈਗੇ, ਮੈਂ ਕਿਹਾ ਚੱਲ ਜਾਨੂੰ ਚਾਹ ਕਰ ਲਈਏ, ਰੱਖ ਦਈਏ। ਤੇ ਲੱਗੇ ਹੋਏ ਨੇ ਜੀ ਅੱਜ ਆਪਣੇ ਜਿਹੜਾ ਗੋਬਰ ਗੈਸ ਵਾਲਾ ਟੋਆ ਉਹ ਵਿਹਲੀ ਕਰਨਾ, ਕਿਉਂਕਿ ਜੀ ਕਾਫੀ ਜ਼ਿਆਦਾ ਭਰ ਜਾਂਦਾ ਉਹ ਗਰਮੀਆਂ ਦੇ ਵਿੱਚ ਨਿਕਲ ਨਿਕਲ ਕੇ। ਹੁਣ ਤਾਂ ਗੋਹਾ ਨਹੀਂ ਨਿਕਲਦਾ ਹੈਗਾ, ਸਿਆਲਾਂ ਦੇ ਵਿੱਚ ਜਿਹੜਾ ਗੋਬਰ ਗੈਸ ਹੁੰਦਾ ਨਾ, ਗੋਹਾ ਵਿੱਚ ਜਮ੍ਹਾਂ ਕਰੀ ਜਾਂਦਾ ਹੁੰਦਾ, ਉਹ ਨਹੀਂ ਕੱਢਦਾ ਹੈਗਾ। ਤੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਗੋਹਾ ਨਿਕਲਦਾ ਤੇ ਉਹ ਟੋਆ ਭਰ ਜਾਂਦਾ। ਤੇ ਹੁਣ ਜਿੱਥੇ ਆਪਾਂ ਨੇ ਜਮੀ ਬੀਜਣੀ ਆ ਨਾ, ਉੱਥੇ ਕੱਢ ਕੇ ਪਾ ਰਹੇ ਨੇ। ਟਰੈਕਟਰ ਦੇ ਨਾਲ ਸਿਕੰਜਾ ਪਾਇਆ ਹੋਇਆ ਤੇ ਉਹਦੇ ਨਾਲ ਇਹ ਕੱਢਦੇ ਨੇ, ਫਿਰ ਬਾਅਦ 'ਚ ਉੱਥੇ ਢੇਰੀ ਕਰ ਆਉਂਦੇ ਨੇ। ਹਾਲੇ ਤਾਂ ਉਹਦੇ ਪਾਪਾ ਲੱਗੇ ਹੋਏ ਨੇ ਸਹਿਜ ਦੇ, ਤੇ ਜਦੋਂ ਸਹਿਜ ਹੋਣੀ ਆ ਜਾਣਗੇ ਫਿਰ ਉਹ ਲੱਗ ਜਾਣਗੇ ਨਾਲ। ਮੈਂ ਚਾਹ ਬਣਾ ਕੇ ਲੈ ਕੇ ਚੱਲੀ ਆ ਥੱਲੇ ਨੂੰ, ਤੁਹਾਨੂੰ ਦਿਖਾਉਂਦੇ ਆ ਕਿੱਥੇ ਲੱਗੇ ਹੋਏ ਨੇ, ਸ਼ੇਅਰ ਕਰਦੇ ਆ ਤੁਹਾਡੇ ਨਾਲ ਵੀਡੀਓ। ਬਣੇ ਰਹੋ ਜੀ ਬਲੌਗ ਦੇ ਨਾਲ। ਹਾਂਜੀ, ਇਹ ਆ ਜੀ ਆਪਣੇ ਗੋਬਰ ਗੈਸ ਵਾਲਾ ਟੋਆ ਤੇ ਇਹਨੂੰ ਲੱਗੇ ਹੋਏ ਨੇ ਕੱਢਣ। ਇੰਨਾ ਨਿਕਲ ਗਿਆ, ਇੰਨਾ ਡੂੰਘਾ ਇਹ ਆ ਰਹਿ ਗਿਆ। ਸੋ ਲਸਣ ਬੀਜਿਆ ਹੋਇਆ ਸੀਗਾ, ਇਹਦੇ ਵਿੱਚ ਹੀ ਇਹ ਕਰਤਾ। ਹਾਂ, ਜਸਕਰਨ ਲੱਗਿਆ ਹੈ ਚਲਾਉਣ। ਮੈਂ ਇੱਧਰ ਆਹ ਮੇਥੇ ਆਪਣੇ ਸਾਰੇ ਉਹ ਖਾ ਗਈਆਂ ਮੁਰਗੀਆਂ, ਨਹੀਂ ਛੱਡਦੀਆਂ ਹੈਗੀਆਂ ਜਮਾਂ ਹੀ। ਜਸਕਰਨ ਰਿਓ ਕੱਢਦਾ, ਟਰੈਕਟਰ ਚਲਾਉਂਦਾ। ਤੇ ਪਾਥੀਆਂ ਲਾਉਣੀਆਂ ਸੀਗੀਆਂ, ਚੱਕ ਕੇ ਲਾ ਦਈਏ। ਅੱਜ ਵਾਲਾ ਮੇਰਾ ਗੋਹਾ ਪਿਆ ਹਲੇ, ਫਿਰ ਰਹਿੰਦਾ ਪੱਥਣਾ, ਤੇ ਇਹਨੂੰ ਚੱਕ ਦਈਏ, ਬਾਕੀ ਖੜੀਆਂ ਕਰਨ ਵਾਲੀਆਂ ਨੇ ਸਾਰੀਆਂ।
ਤੇ ਖੜੀਆਂ ਕਰਕੇ ਲਾ ਦਈਏ। ਪਹਿਲਾਂ ਤਾਂ ਮੈਂ ਕੱਖ ਪਾਉਣੇ ਨੇ ਹਾਲੇ, ਕੱਖਾਂ ਦਾ ਟਾਈਮ ਹੋ ਗਿਆ, ਕੱਖ ਪਾ ਦਈਏ। ਆਪਣੇ ਮੂਲੀਆਂ ਮਾਲੀਆਂ ਤਾਂ ਛੋਟੀਆਂ ਹੀ ਨੇ ਹਾਲੇ। ਮੇਥੇ ਉਹ ਤਾਂ ਹੋ ਗਏ ਕੁਛ, ਆਹ ਮੁਰਗੀ ਖਾ ਗਈ। ਬਸ ਥੋੜੀ ਜਿਹੀ ਜਗ੍ਹਾ ਭਰ ਜਾਣੀ ਹੈ। ਸਹਿਜ ਵੀ ਹੁਣ ਆਇਆ ਸਕੂਲੋਂ। ਜਸ ਹੈ ਮੁੱਕ ਗਏ ਦੋ ਕੁ ਗੇੜੇ, ਪੰਜ ਛੇ ਕਹਿੰਦਾ ਸੀਗਾ ਉਹ ਹੋਣਗੇ, ਤੇਰੇ ਪਾਪਾ ਕਹਿੰਦਾ ਸੀਗਾ। ਖਾਸਾ ਹੈ ਪੰਜਵਾਂ ਗੇੜਾ ਹੈ। ਖਾਸਾ ਗੋਹਾ ਨਿਕਲ ਜਾਂਦਾ ਗਰਮੀ ਗਰਮੀ ਚ, ਢੋਆ ਐਨ ਭਰ ਜਾਂਦਾ ਇਹ। ਹੁਣ ਸਿਆਲੇ ਸਿਆਲੇ ਨਾ ਗੋਹਾ ਨਹੀਂ ਕੱਢਣਾ ਹੈਗਾ ਗੋਬਰ ਗੈਸ ਨੇ। ਚਾਹ ਪੀ ਰਿਹਾ। ਇੱਥੋਂ ਆੜੂ ਤਾਂ ਆਪਣਾ ਗਿਆ ਇਹ, ਬਸ ਇੱਕ ਉਹ ਹੋ ਗਿਆ ਪਰੇ ਜੇ, ਦੇਖੋ ਜੇ ਉਹਨੂੰ ਗਾਹ ਨੂੰ ਆੜੂ ਲੱਗਦੇ ਨੇ। ਆਹ ਤਾਂ ਟੁੱਟ ਗਿਆ ਸਾਰੇ। ਲਓ ਜੀ, ਕੱਖ ਆਪਣੇ ਪੈ ਗਏ, ਕੱਖਾਂ ਦਾ ਕੰਮ ਨਿਬੜ ਗਿਆ, ਤਿਆਰ ਹੈਗੀ ਸਵੇਰ ਜੋਗੀ ਹੁਣ। ਬਾਕੀ ਹੁਣ ਚੋਨਿਆ ਧਾਰਾਂ। ਇੱਧਰ ਆਪਣੀ ਖੁਸ਼ੀ ਵੀ, ਤੇ ਅਸੀਂ ਤੁਹਾਨੂੰ ਇਹਦਾ ਨਾਂ ਨਹੀਂ ਦੱਸਿਆ, ਇਹਦਾ ਨਾਂ ਅਸੀਂ ਰੱਖਿਆ ਖੁਸ਼ੀ। ਸਾਡੀ ਬੱਚੀ ਦਾ ਨਾਂ ਹੈਗਾ ਜੀ ਖੁਸ਼ੀ, ਕਿਉਂਕਿ ਜੀ ਅਸੀਂ ਇਹਦਾ ਨਾਂ ਤਾਂ ਕਰਕੇ ਰੱਖਿਆ, ਤੁਹਾਨੂੰ ਪਤਾ ਹੀ ਹੈ ਨਾ, ਕਈ ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਇਹ, ਹੈ ਨਾ, ਤਾਂ ਕਰਕੇ ਅਸੀਂ ਸਾਰਿਆਂ ਨੇ ਇਹਦਾ ਨਾਂ ਖੁਸ਼ੀ ਰੱਖਤਾ, ਜਸਕਰਨ ਨੇ ਖੁਸ਼ੀ ਰੱਖਿਆ ਇਹਦਾ ਨਾਂ। ਤੇ ਇਹ ਪੌੜੀ ਲੱਗੀ ਹੋਈ ਆਪਾਂ ਨੇ ਉੱਤੋਂ ਜਿਹੜੀ ਤੋਣਾ ਹੋਰ ਛਾਂਗੀ ਆ, ਥੋੜ੍ਹੀ ਥੋੜ੍ਹੀ ਕਰਕੇ ਛਾਂਗੀ ਜਾਂਦੇ ਹੁੰਦੇ ਹਾਂ, ਪੱਤੇ ਫਿਰ ਬੱਕਰੀਆਂ ਖਾ ਲੈਂਦੀਆਂ ਨੇ। ਤੇ ਬਾਕੀ ਹੁਣ ਮੈਂ ਚੋਣੀ ਆ ਧਾਰਾਂ। ਤੇ ਇੱਧਰ ਲੱਗੇ ਹੋਏ ਨੇ। ਜਸਕਰਨ ਉੱਪਰ ਬਹਿ ਗਿਆ ਥੱਕ ਕੇ। ਹਾਂਜੀ। ਖੁਸ਼ੀ ਨੂੰ ਬੁਲਾ ਰਹੇ ਨੇ। ਹਾਂ, ਇਹ ਸਵੀਟੀ ਰੌਲਾ ਚੱਕ ਦਿੰਦੀ ਹੈ।
ਉਹ ਠੀਕ ਜਾ ਪੀ ਲੈ।
ਸਾਲਾ ਤੋੜਨਾ ਐਵੇਂ ਕਿਉਂ?
ਹਾਂ, ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ।
ਤੇਰਾ ਕੋਲ ਜਾਣਾ ਨਹੀਂ, ਥੋੜਾ ਜਿਹਾ ਤੱਕ ਰਹਿਣਾ ਨਹੀਂ।
ਬਸ ਬਸ।
ਦੇਖਾ ਮੈਂ ਹਨੇਰਾ ਹੋ ਜਾਂਦਾ ਚਲਾਉਣਾ।
ਹੂੰ ਕੰਮ ਆਪਣਾ ਨਿਬੜ ਚੁੱਕਿਆ, ਬਸ ਇੱਕ ਰਹਿ ਗਿਆ।
ਸਾਹਮਣਾ ਆ ਗਿਆ ਜੀ।
ਉਹ ਕੈਮਰੇ 'ਚ ਬੜਾ ਚਾਨਣਾ ਲੱਗਦਾ ਮੁੰਡਿਆ।
ਬਾਪੇ
ਇੱਕ ਹੋਰ ਆ ਹਲੇ ਹਨਾ।
ਆ ਜਾ, ਬੰਦ ਕਰ ਦੇ।
ਤੂੰ ਉੱਪਰ ਬੈਠਾ ਰਹਿ ਮੌਜਾਂ ਨਾਲ।
ਭਰ ਕੇ ਹਟਿਆ ਬੈਨਾ। ਇਹ ਆਹੀ ਇੱਕ ਭਰ ਲੱਗਿਆ।
ਕੀ ਭਰਿਆ? ਕੁਛ ਨਹੀਂ ਭਰਿਆ, 10 ਕਈਆਂ ਮਸੀਆਂ ਪਈਆਂ ਨੇ ਇਹਨੇ।
ਉਹ 10 ਕਈਆਂ।
ਕਿੰਨੇ ਸਲੈਪਰ ਭਰੇ ਨੇ ਤੈਂ ਆਹ?
ਪਹਿਲਾਂ ਬਾਪੇ ਨਾਲ ਭਰਿਆ ਜਦੋਂ ਸਕੂਲੇ ਗਿਆ ਸੀ।
ਹੈਂ? ਮੇਰਾ ਇਹ ਤੀਆ ਏ।
ਤੈਂ ਕਿੰਨੇ ਭਰੇ ਨੇ?
ਮੈਂ ਵੀ ਪਹਿਲਾਂ ਭਰੇ ਨੇ ਤੇ
ਇੰਨੇ ਇੰਨੇ ਮੈਂ ਭਰਤੇ ਵੇ ਨੇ।
ਚੱਲ ਆਏ ਬਾਪੇ ਕਿਹੜਾ ਲੱਗੇ ਭਰ ਹੋਰ
ਚੱਲ ਬਸ ਨਿਬੜ ਗਿਆ ਹੁਣ। ਚਲੋ।
ਮੰਮੀ ਇਹਨੇ ਕਿਹਾ ਮੈਂ ਹੀ ਚਲਾਉਣਾ ਉੱਪਰ।
ਕਰਦੇ ਲਾਉਣਾ
ਇਹਨੂੰ ਦੇ ਦੀ ਹੁਣ ਗੇੜਾ।
ਮੈਂ ਨਹੀਂ ਆਣਾ।
ਮੇਰੇ ਤਿੰਨ ਗੇੜੇ ਪੂਰੇ ਹੋ ਜਾਣ ਤੇ ਫਿਰ ਤੂੰ ਲਾ ਲਈ, ਇੱਕ ਬੱਧੇ ਲਾਉਣਾ ਤੈਂ। ਐਵੇਂ ਤੂੰ।
ਆ ਤੇ ਮੈਂ ਚਲਾਉਣਾ ਕੁੱਟਣ ਮਰਜੀ।